ਤੁਹਾਡੀ ਕਿਸਮਤ ਤੁਹਾਡੇ ਬਾਪ ਵਰਗੀ ਹੋਣੀ ਚਾਹੀਦੀ ਸੀ ਵੀ ਤੁਹਾਡੀ ਲਾਈਫ ਦੇ ਵਿੱਚ ਦੋ ਦੋ ਔਰਤਾਂ ਆਈਆਂ, ਇੱਕ ਔਰਤ ਜਿਹੜੀ ਕਿ ਤੁਹਾਡੇ ਬਾਪ ਦੇ ਲਈ ਮਹਿਲਾਂ ਨੂੰ ਛੱਡ ਕੇ ਗਰੀਬੀ ਵੀ ਦੇਖ ਲਈ ਤੇ ਇੱਕ ਔਰਤ ਜਿਹੜੀ ਮਹਿਲਾਂ ਦੇ ਵਿੱਚ ਵੀ ਨਾ ਰਹਿਣਾ ਕਬੂਲਿਆ ਉਹਨੇ।
ਮੇਰੇ ਬਾਪ ਦੀ ਕਿਸਮਤ ਮੈਨੂੰ ਐ ਲੱਗਦਾ ਸ਼ਾਇਦ ਮੇਰੇ ਤੋਂ ਵੀ ਜ਼ਿਆਦਾ ਜਿਹੜੀ ਆ ਉਹ ਦਰਦ ਭਰੀ ਤੇ ਖਰਾਬ ਹੈ। ਤੇ ਮੇਰੇ ਪਿਤਾ ਜੀ ਤੋਂ ਵੱਧ ਮਾੜੀ ਕਿਸਮਤ ਸੀ ਮੇਰੀ ਮਾਂ ਦੀ, ਕਿਉਂਕਿ ਮੈਂ ਮੰਨਦਾ ਹੁੰਦਾ ਕਿ ਮੈਂ ਸਭ ਤੋਂ ਅਭਾਗਾ ਪੁੱਤ ਹਾਂ। ਹਰ ਇੱਕ ਮਾਂ ਦਾ ਇੱਕ ਸੁਪਨਾ ਹੁੰਦਾ ਦੀਕਸ਼ਾ, ਵੀ ਉਹ ਚਾਹੁੰਦੀ ਹੁੰਦੀ ਹੈ ਵੀ ਜ਼ਿੰਦਗੀ 'ਚ ਸਭ ਕੁਝ ਮਿਲੇ ਨਾ ਮਿਲੇ, ਪਰ ਮੈਂ ਆਪਦੇ ਪੁੱਤ ਤੋਂ ਪਾਣੀ ਵਾਰ ਕੇ ਜ਼ਰੂਰ ਪੀ ਲਾਂ। ਔਰ ਮੈਂ ਉਹ ਨਾਕਿਸਮਤ ਵਾਲਾ ਬੰਦਾ ਆ ਜਿਹੜਾ ਆਪਦੀ ਮਾਂ ਦੀ ਇਹ ਇੱਛਾ ਪੂਰੀ ਨਹੀਂ ਕਰ ਸਕਿਆ। ਉਦੋਂ ਮੈਨੂੰ ਸਮਝ ਹੀ ਨਹੀਂ ਆਈ ਵੀ ਯਾਰ ਆਹ ਚੀਜ਼ ਕਰ ਲੈਣੀ ਚਾਹੀਦੀ ਹੈ। ਸੋਚਿਆ ਨਹੀਂ ਸੀ ਵੀ ਇਦਾਂ ਹੋ ਜਾਏਗਾ ਜਾਂ ਕਿੱਦਾਂ, ਪਰ ਜੋ ਸੀ ਹੋ ਗਿਆ। ਮੇਰੀ ਮਾਂ ਦੀ ਕਿਸਮਤ ਮਾੜੀ ਇਸ ਕਰਕੇ ਵੀ ਹੈ ਕਿ ਉਹ ਪੇਕਿਆਂ ਦੇ ਘਰੇ ਵੀ ਰਾਜ ਕਰਕੇ ਆਈ ਸੀ। ਚੰਗੀਆਂ ਜ਼ਮੀਨਾਂ ਜਾਇਦਾਦਾਂ, ਵਧੀਆ ਘਰਾਂ 'ਚ ਰਹੀ ਪਲੀ। ਤੇ ਆਪਾਂ ਝੂਠ ਨਹੀਂ ਬੋਲਦੇ, ਤੁਸੀਂ ਸਾਡੇ ਪਿੰਡ ਤੁੰਗ ਵਾਲੀ 'ਚ ਜਾ ਕੇ ਪੁੱਛ ਲਿਓ ਕਿਸੇ ਨੂੰ ਵੀ, ਅਸੀਂ ਮਹਿਲ ਹਾਂ, ਮਹਿਲਾਂ ਵਾਲੇ ਸਾਨੂੰ ਕਹਿੰਦੇ ਆ, ਤੇ ਚੰਗੀਆਂ ਜ਼ਮੀਨਾਂ ਤੇ ਵੱਡੇ ਘਰ, ਵੱਡੇ ਥਾਂ ਤੇ ਅਸੀਂ ਲੱਗਦੇ ਹਾਂ ਪਿੰਡ ਦੇ ਵਿੱਚ, ਪਰ ਅੱਜ ਕੁਛ ਨਹੀਂ ਹੈ ਮੇਰੇ ਕੋਲ। ਪਰ ਜਿਹੜੀ ਮੇਰੀ ਮਾਂ ਸੀ ਉਹ ਬਰਦਾਸ਼ਤ ਕਰ ਗਈ। ਜਦੋਂ ਪਿੰਡ ਦੇ ਵਿੱਚੋਂ ਦੋ ਟਰਾਲੀਆਂ 'ਚ ਭਰ ਕੇ ਸਮਾਨ ਬਠਿੰਡੇ ਆ ਗਿਆ ਸੀ ਨਾ, ਕਿਸ ਗੱਲ ਪਿੱਛੇ ਕਿ ਮੈਨੂੰ ਲੋਕ ਮਿਹਣੇ ਮਾਰਦੇ ਸੀ ਵੀ ਤੇਰਾ ਪਿਓ ਸੀਰੀ ਲੱਗਿਆ ਹੋਇਆ, ਤੂੰ ਬੋਲਣ ਨੂੰ ਕੀ ਮਰਦਾ, ਤੂੰ ਸਾਨੂੰ ਕੀ ਕਹੇਂਗਾ, ਤੇਰਾ ਪਿਓ ਤਾਂ ਲੋਕਾਂ ਦੇ ਘਰੇ ਲੋਕਾਂ ਦੀਆਂ ਖੁਰਲੀਆਂ 'ਚ ਹੱਥ ਮਾਰਦਾ। ਮੈਂ ਜਦੋਂ ਘਰੇ ਆ ਕੇ ਗੱਲ ਕਹਿੰਦਾ ਤਾਂ ਉਹਨਾਂ ਨੇ ਫੈਸਲਾ ਕਰ ਲਿਆ ਵੀ ਆਪਾਂ ਪਿੰਡ ਹੀ ਛੱਡ ਦਿਆਂਗੇ। ਤੇ ਮੇਰੀ ਮੰਮੀ ਮੈਨੂੰ ਜਦੋਂ ਹੁਣ ਦੱਸਦੇ ਹੁੰਦੇ ਸੀ, ਕਹਿੰਦੇ ਵੀ ਉਦੋਂ ਮੈਂ ਇੱਕ ਗੱਲ ਕਹੀ ਸੀ ਤੇਰੇ ਪਾਪਾ ਨੂੰ ਵੀ ਤੂੰ ਕਿਤੋਂ ਮਰਜ਼ੀ ਮੰਗ ਲਾ ਜਾਂ ਮੈਂ ਤੇਰੇ ਨਾਲ ਕੰਮ ਕਰ ਲੂੰਗੀ, ਦਿਹਾੜੀ ਕਰ ਲਾਂਗੇ, ਪਰ ਮੇਰੇ ਪੇਕਿਆਂ ਨੂੰ ਸਵਾਲ ਨਾ ਪਾਈਂ। ਤੂੰ ਜਦੋਂ ਕਿਤੇ ਕੱਲ੍ਹ ਨੂੰ ਮੇਰੇ ਪੇਕੇ ਜਾਵੇਂ ਨਾ, ਤੈਨੂੰ ਇਹ ਨਾ ਕਹਿਣ ਵੀ ਗੁਰਮੇਲ ਸਿਆਂ ਇੰਨੇ ਪੈਸੇ ਲੈਣੇ ਤੇਥੋਂ। ਜੇ ਮੈਂ ਪੇਕੇ ਜਾਵਾਂ ਤਾਂ ਮੈਨੂੰ ਇਹ ਨਾ ਕਹਿਣ ਗੁੱਡੋ ਗੁਰਮੇਲ ਪੈਸੇ ਲੈ ਗਿਆ ਸੀ, ਮੁੜ ਕੇ ਦੇ ਕੇ ਨਹੀਂ ਗਿਆ। ਮੇਰੇ ਪੇਕਿਆਂ 'ਚ ਆਪਦੀ ਹੇਠੀ ਨਾ ਕਰਵਾਈਂ ਤੇ ਮੈਂ ਤੇਰੇ ਨਾਲ ਦਿਹਾੜੀਆਂ ਕਰਨ ਨੂੰ ਤਿਆਰ ਹਾਂ। ਔਰ ਮੇਰੀ ਮਾਂ ਨੇ ਕੀਤੀਆਂ। 1 ਕਿਲੋ ਮੂੰਗੀ ਦੀ ਦਾਲ ਦੇ ਪਿੱਛੇ ਲੋਕਾਂ ਦੀਆਂ ਕੰਧਾਂ ਲਿਪੀਆਂ। ਸਾਰੀ ਉਮਰ ਉਹਨੇ ਖੱਡੀ 'ਚ ਬਹਿ ਕੇ ਕੱਟ ਲਈ, ਲੋਕਾਂ ਦੀਆਂ ਤੰਦ ਤਾਣੀਆਂ ਬੁਣਦੀ ਰਹੀ।
ਮੈਂ ਦੇਖਿਆ ਮੇਰੀ ਮਾਂ ਨੂੰ ਵੀ ਸਾਰਾ ਦਿਨ ਘਰ ਦਾ ਕੰਮ ਕਰਕੇ, ਸਾਡੇ ਇੱਕੋ ਸਵਾਤ ਹੁੰਦੀ ਸੀ, ਸਵਾਤ ਦੇ ਵਿੱਚ ਉਸੇ 'ਚ ਹੀ ਸਾਡੀਆਂ ਪੇਟੀਆਂ, ਉਸੇ 'ਚ ਹੀ ਸਾਡਾ ਰੋਟੀ ਪਾਣੀ, ਉਸੇ 'ਚ ਹੀ ਮੰਜੇ ਲੱਗੇ ਹੋਣੇ, ਉਸੇ 'ਚ ਹੀ ਰਾਤ ਨੂੰ ਚਰਖਾ ਡਾਹ ਕੇ ਸੂਤ ਕੱਤਣਾ, ਝੋਲੇ ਸਿਉਣੇ, ਪੱਲੀਆਂ ਸਿਉਂ ਸਿਉਂ ਕੇ ਦੇਣੀਆਂ। ਇੱਕ ਜੱਟ ਦੀ ਧੀ ਜਿਹੜੀ ਇੰਨੇ ਚੰਗੇ ਖਾਨਦਾਨ ਚੋਂ ਆਈ ਸੀ, ਇੱਥੇ ਆ ਕੇ ਰੁਲ ਗਈ ਸੀ, ਪਰ ਉਹਨੇ ਕਦੇ ਆਪਣੇ ਆਪ ਦੇ ਮੂੰਹ ਦੇ ਉੱਤੇ ਇਹ ਗੱਲ ਨਹੀਂ ਸੀ ਲੈ ਕੇ ਆਂਦੀ ਵੀ ਮੈਨੂੰ ਇੱਥੇ ਇਹਨੇ ਰੋਲਤਾ। ਨਹੀਂ, ਉਹਨੇ ਮਿਹਨਤ ਕੀਤੀ, ਬਠਿੰਡੇ ਗਏ, ਫੈਕਟਰੀ 'ਚ ਕੰਮ ਕਰਦੀ ਰਹੀ ਮੰਮੀ। ਔਰ ਜਦੋਂ ਡੈਡੀ ਤੇ ਮੰਮੀ 5 ਵਜੇ ਤੱਕ ਡਿਊਟੀ ਕਰਦੇ ਸੀ, ਮੈਂ 2:30 ਵਜੇ ਜਾਂ 3 ਵਜੇ ਆ ਜਾਂਦਾ। ਅਸੀਂ ਹਰਬੰਸ ਨਗਰ ਦੇ ਵਿੱਚ 5 ਨੰਬਰ ਗਲੀ 'ਚ ਰਹਿੰਦੇ ਸੀ। ਉੱਥੇ ਇੱਕ ਐ ਲੰਮੇ ਲੋਟ 'ਤੇ ਨਾ ਕਮਰੇ ਜੇ ਦਿੱਤੇ ਹੁੰਦੇ ਆ, ਅੱਜ ਕੱਲ੍ਹ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਬਈਆਂ ਨੂੰ ਦਿੱਤੇ ਹੁੰਦੇ ਆ।
ਹਾਂਜੀ ਹਾਂਜੀ।
ਪਰ ਉਹ ਉਦੋਂ ਸਾਰਿਆਂ ਨੂੰ ਮਤਲਬ ਵਿੱਚ ਹੀ ਸੀ, ਅਸੀਂ ਮਿਕਸ ਹੀ ਹੁੰਦੇ ਸੀ। ਉਹਨਾਂ ਵਿੱਚ ਇੱਕ ਕਮਰਾ ਸੀ ਸਾਡਾ, ਰਸੋਈ ਵੀ ਹੈ ਨਹੀਂ ਸੀ, ਰਸੋਈ ਵਿੱਚ ਹੀ ਸੀ ਉਸ ਕਮਰੇ ਦੇ, ਉਹਦੇ ਵਿੱਚ ਆ ਕੇ ਬੈਠਦੇ। ਤੇ ਮੈਂ ਜਿੰਨਾ ਟਾਈਮ ਤੱਕ 5 ਵਜੇ ਤੱਕ ਕੋਈ ਆਉਂਦਾ ਨਾ, ਤੇ ਓਨਾ ਟਾਈਮ ਉਹ ਜਿੰਦੇ ਲੱਗੇ ਹੋਏ ਘਰ ਦੇ ਮੂਹਰੇ ਬੈਠਾ ਰਹਿੰਦਾ। ਤੇ ਜਾਂ ਫਿਰ ਉੱਥੇ ਸਾਡੀ ਬਿਮਲਾ ਚਾਚੀ ਹੁੰਦੀ ਸੀ, ਅਸੀਂ ਉਹਨੂੰ ਬਿਮਲਾ ਤਾਈ, ਤਾਈ ਤਾਈ ਕਹਿੰਦੇ, ਬਿਮਲਾ ਤਾਈ, ਬਿਮਲਾ ਤਾਈ, ਉਹ ਮੈਨੂੰ ਰੋਟੀ ਪਾਣੀ ਦੇ ਦਿੰਦੀ ਜਾਂ ਮੈਂ ਉਹਦੇ ਕੋਲ ਕਿਤੇ ਬੈਠ ਜਾਂਦਾ। ਵੀ ਮੇਰਾ ਸਰਕਲ ਸ਼ੁਰੂ ਤੋਂ ਸੰਘਰਸ਼ੀ ਲੋਕਾਂ ਦੇ ਵਿੱਚ ਬੀਤਿਆ। ਜਦੋਂ ਅਸੀਂ ਬਠਿੰਡੇ ਆਏ ਨਾ ਤਾਂ ਮੈਂ ਕੋਈ ਮੇਰੇ ਆਂਢ ਗੁਆਂਢ ਇਹ ਸੀਗੇ ਕਿ ਕਿਸੇ ਦੇ ਬਹੁਤੇ ਵੱਡੇ ਟਰਾਂਸਫਾਰਮ ਚੱਲਦੇ ਹੋਣ ਜਾਂ ਬਿਜ਼ਨਸ ਚੱਲਦੇ ਹੋਣ ਜਾਂ ਕਹਿ ਲਓ ਵੀ ਉਹਨਾਂ ਦੇ ਬਹੁਤ ਹਾਈ ਕਲਾਸ ਫੈਮਲੀਆਂ ਤੋਂ ਹੋਣ। ਮੇਰਾ ਜਿਹੜਾ ਬਚਪਨ ਬੀਤਿਆ, ਉਹ ਬੀਤਿਆ ਜਿਹੜੇ ਲੋਕ ਕੂੜਾ ਚੱਕਣ ਵਾਲੇ ਸੀ, ਜਿਹੜੀਆਂ ਲੇਡੀਜ਼ ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲੀਆਂ ਸੀ, ਜਿਹੜੀਆਂ ਆਪਣਾ ਪਾਰਕ ਦੇ ਵਿੱਚ ਜਾ ਕੇ ਸਾਫ਼ ਸਫਾਈ ਕਰਦੇ ਸੀ ਲੋਕ, ਉਹਨਾਂ ਦੇ ਨਾਲ ਅਖਬਾਰ ਸਿੱਟਣ ਜਾਂਦੇ ਸੀ, ਮਤਲਬ ਛੋਟੇ ਛੋਟੇ ਕੰਮ ਕਰਨ ਵਾਲੇ ਲੋਕਾਂ ਦੇ ਵਿੱਚ ਮੇਰਾ ਬਚਪਨ ਬੀਤਿਆ। ਮਾਡਲ ਟਾਊਨ ਬਠਿੰਡੇ ਦੰਗਾ ਪੀੜ ਕਲੋਨੀ ਹੈ ਇੱਕ, ਉਸ ਕਲੋਨੀ ਦੇ ਵਿੱਚ ਕਹਿਣ ਨੂੰ ਬਹੁਤ ਐਂ ਆ ਵੀ ਬਹੁਤ ਛੋਟੀ ਜਿਹੀ ਕਾਸਟ ਰਹਿੰਦੀ ਹੈ, ਲੋਕ ਕਹਿੰਦੇ ਨੇ ਛੋਟੇ ਲੋਕ ਰਹਿੰਦੇ ਨੇ, ਪਰ ਉਹ ਛੋਟੇ ਲੋਕ ਆ ਨਾ ਜਿਹੜੇ ਮੇਰੇ ਲਈ ਬਹੁਤ ਵੱਡੇ ਨੇ। ਮੇਰਾ ਬਚਪਨ ਉੱਥੇ ਬੀਤਿਆ। ਮੈਂ ਹੁਣ ਵੀ ਜਦੋਂ ਜਾਂਦਾ ਉਹਨਾਂ ਤਾਂ ਮੈਨੂੰ ਭੱਜ ਕੇ ਗਲ ਨਾਲ ਲਾਉਂਦੇ ਆ ਉੱਥੋਂ ਦੇ ਲੋਕ, ਕਿਉਂਕਿ ਉਹਨਾਂ 'ਚ ਉਹ ਹੀਨ ਭਾਵਨਾ ਹੈ ਨਹੀਂ। ਜੇ ਵੱਡੇ ਹੋਣ ਜਾਂ ਕੋਈ ਹੋਣ ਤਾਂ ਕੋਈ ਕਿਸੇ ਦੀ ਮਦਦ ਕਰਕੇ ਰਾਜ਼ੀ ਨਹੀਂ। ਸੋ ਸਾਡੇ ਦੋਨਾਂ ਦੇ ਵਿਚਕਾਰ, ਮੇਰੇ ਔਰ ਫਾਦਰ ਸਾਹਿਬ ਦੇ ਵਿਚਕਾਰ, ਮੈਂ ਕਹਿੰਦਾ ਵੀ ਮੇਰੀ ਤਾਂ ਕਿਹੜੀ ਮਾੜੀ ਕਿਸਮਤ ਹੈ, ਮੈਨੂੰ ਤਾਂ ਸਭ ਹੀ ਮਿਲ ਗਿਆ ਸੀ। ਮੈਂ ਕਹਿੰਦਾ ਚਲੋ ਠੀਕ ਹੈ, ਜਦੋਂ ਮੈਂ ਜੰਮਿਆ ਸੀ ਤਾਂ ਮੇਰੇ ਕੋਲੇ ਮੇਰੀ ਵਿਰਾਸਤੀ ਜ਼ਮੀਨ ਜਾਇਦਾਦ ਹੈ ਨਹੀਂ ਸੀ, ਪਰ ਮੇਰੇ ਫਾਦਰ ਸਾਹਿਬ ਦੀ ਤਾਂ ਮੇਰੇ ਤੋਂ ਵੱਧ ਮਾੜੀ ਕਿਸਮਤ ਸੀ ਵੀ ਉਹਨਾਂ ਨੂੰ ਮਿਲਿਆ ਵੀ ਔਰ ਖੋ ਵੀ ਗਿਆ। ਉਹਨਾਂ ਨੇ ਪੁੱਤ ਵੀ ਜੰਮਿਆ ਤੇ ਰਹਿ ਵੀ ਖਾਲੀ ਗਏ। ਹੁਣ ਮੇਰੀ ਇਹ ਰੀਝ ਹੈ ਵੀ ਮੇਰੀ ਮਾਂ ਨਹੀਂ ਦੇਖ ਸਕੀ ਮੇਰੇ ਵਿਆਹ ਨੂੰ, ਔਰ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਬਹੁਤ ਜਲਦੀ ਮੇਰੇ ਫਾਦਰ ਸਾਹਿਬ ਨੂੰ ਤਾਂ ਮੈਂ ਵਿਆਹ ਦਿਖਾ ਦਿਆਂ। ਪਤਾ ਨਹੀਂ ਕਿਉਂ, ਜਾਂ ਕਹਿ ਲਓ ਜ਼ਿੰਦਗੀ ਦੇ ਵਿੱਚ ਇਹ ਸੀਗਾ ਵੀ ਹੁਣ ਉਹ ਜਿਹੜੀ ਅੰਦਰ ਇੱਕ ਟੱਸ ਸੀ ਉਹ ਭੰਨ ਦਿੱਤੀ, ਫੁੱਟ ਗਈ ਸਮੇਂ ਦੇ ਨਾਲ, ਹਾਲਾਤਾਂ ਦੇ ਨਾਲ। ਵੀ ਹੁਣ ਲੱਗਦਾ ਵੀ ਯਾਰ ਕੋਈ ਗੱਲ ਨਹੀਂ, ਜੋ ਨਹੀਂ ਮਿਲਣਾ ਹੁਣ ਤਾਂ ਹੁਣ ਅੱਗੇ ਦਾ ਸੋਚ ਲੈ। ਆਪਦੇ ਲਈ ਨਾ ਜਿਉਂ, ਉਹਨਾਂ ਦੇ ਲਈ ਤਾਂ ਜਿਉਂ। ਉਹਦਾ ਕੀ ਕਸੂਰ ਹੈ ਯਾਰ, ਮੇਰੇ ਫਾਦਰ ਸਾਹਿਬ ਦਾ ਕੀ ਕਸੂਰ ਹੈ? ਪਰ ਮੈਨੂੰ ਇੱਕ ਗੱਲ ਹੈ ਦੀਕਸ਼ਾ ਵੀ ਸਮਾਂ ਹੀ ਨਹੀਂ ਮਿਲਿਆ ਸੁਧਾਰਨ ਦਾ ਆਪਣੇ ਆਪ ਨੂੰ। ਜਦੋਂ ਤੱਕ ਮੈਂ ਸਾਰੀਆਂ ਗੱਲਾਂ ਨੂੰ ਸੋਚ ਸਕਦਾ, ਸਮੇਟ ਸਕਦਾ, ਉਦੋਂ ਤੱਕ ਮਾਤਾ ਜੀ ਚਲੇ ਗਏ। ਜਦੋਂ ਮੈਂ ਉਹਨਾਂ ਨੂੰ ਘਰ-ਬਾਰ ਬਣਾ ਕੇ ਦੇਣਾ ਸੀ, ਵਿਆਹ ਕਰਾਉਣਾ ਸੀ, ਮੈਂ ਉਹਨਾਂ ਨਾਲ ਗੱਲਾਂ ਕੀਤੀਆਂ, ਮੰਮੀ ਆਪਾਂ ਅਗਲੇ ਸਾਲ ਤੱਕ ਘਰ ਬਣਾ ਲੈਣਾ, ਮੈਂ ਫਿਰ ਉਦੋਂ ਗਾਹਾਂ ਜਾ ਕੇ ਵਿਆਹ ਕਰਾ ਲੈਣਾ ਤੇ ਐਂ ਕਰ ਲੈਣਾ, ਉਹ ਕਰ ਲੈਣਾ। ਉਹ ਕਹਿੰਦੇ ਸੀ ਠੀਕ ਹੈ। ਪਰ ਉਹ ਅਗਲੇ ਸਾਲ, ਇੱਕ ਦੋ ਸਾਲ ਜਿਹੜੇ ਆਉਣੇ ਸੀ, ਉਹ ਆਏ ਹੀ ਨਹੀਂ ਹਜੇ ਤੱਕ, ਉਦੋਂ ਪਹਿਲਾਂ ਹੀ ਚਲੀ ਗਈ। ਤੇ ਇਹਦੇ ਵਿੱਚ ਮੈਂ ਕਹਿੰਦਾ ਵੀ ਕਿਸਮਤ ਨੂੰ ਕਹਿ ਲਾਂ, ਚਾਹੇ ਕੁਛ ਵੀ ਕਹਿ ਲਾਂ, ਵੀ ਮੈਨੂੰ ਰੱਬ ਨੇ ਹੀ ਟਾਈਮ ਨਹੀਂ ਦਿੱਤਾ। ਅੱਜ ਮੈਂ ਕੰਮ ਕਰ ਰਿਹਾ, ਫਿਲਮਾਂ ਮਿਲ ਰਹੀਆਂ ਨੇ, ਚੰਗੀਆਂ ਫਿਲਮਾਂ ਕਰ ਰਹੇ ਹਾਂ, ਚਾਰ ਪੈਸੇ ਚਲੋ ਆਈ ਚਲਾਈ ਲਈ ਮਿਲ ਵੀ ਰਹੇ ਨੇ, ਆ ਰਹੇ ਨੇ। ਬਹੁਤ ਸਾਰੇ ਦੋਸਤ ਮਿੱਤਰ ਵੀ ਹੁਣ ਨਾਲ ਜੁੜ ਗਏ ਨੇ ਤੇ ਪਰ ਜਿਹੜਾ ਉਹ ਸੰਨ ਨਹੀਂ ਨਾ ਰਲਦਾ, ਉਹ ਗੱਲਾਂ ਨਹੀਂ ਨਾ ਹੁੰਦੀਆਂ ਹੁਣ। ਹੁਣ ਸਭ ਕੁਝ ਹੋ ਜਾਊਗਾ, ਪਰ ਮੇਰੀ ਮਾਂ ਨੇ ਤਾਂ ਨਹੀਂ ਵੇਖਣਾ।
ਆਖਰੀ ਸਮਾਂ ਕਿੱਦਾਂ ਦਾ ਰਿਹਾ ਮਾਂ ਦੇ ਨਾਲ?
ਆਖਰੀ ਸਮਾਂ ਮੈਨੂੰ ਤਾਂ ਐਂ ਵੀ ਹਜੇ ਵੀ ਨਹੀਂ ਲੱਗਦਾ ਵੀ ਮੇਰੇ ਤੋਂ ਦੂਰ ਗਏ ਨੇ। ਮੈਂ ਦੀਕਸ਼ਾ ਇਹ ਕਹਿੰਦਾ ਹੁੰਦਾ ਵੀ ਮੈਨੂੰ ਇਦਾਂ ਲੱਗਦਾ ਵੀ ਜੇ ਮੇਰੀ ਮਾਤਾ ਚਲੀ ਗਈ ਨਾ, ਤਾਂ ਉਹ ਮੇਰੇ ਅੰਦਰ ਸਮਾ ਗਈ ਹੈ, ਮੇਰੇ ਤੋਂ ਦੂਰ ਨਹੀਂ ਹੋਈ। ਔਰ ਸਾਡਾ ਸਮਾਂ ਜਿਹੜਾ ਮੇਰੇ ਤੇ ਮੰਮੀ ਵਿਚਕਾਰ ਸੀ, ਉਹ ਡੇਲੀ ਦੀਆਂ ਲੜਾਈ ਝਗੜੇ, ਡੇਲੀ ਦੇ ਇੱਕ ਦੂਜੇ ਨਾਲ ਜਿਵੇਂ ਕਹਿ ਲਓ ਨੋਕ ਝੋਕ ਤੇ ਪਿਆਰ ਤੇ ਇੱਕ ਦੂਜੇ ਨਾਲ ਮੋਹ ਇੰਨਾ ਜ਼ਿਆਦਾ ਸੀ ਸਾਡਾ ਕਿ ਮੈਂ ਸਮਾਂ ਬਹੁਤ ਬਿਤਾਇਆ ਆਪਦੀ ਮਾਂ ਨਾਲ। ਔਰ ਲੋਕ